ਮੈਂ ਜਗਦੇਵ ਸਿੰਘ ਜੋਗੇਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹੇ ਦਾ ਆਗੂ ਹਾਂ।
ਕੀ ਹੁਣ ਤੁਸੀਂ ਮੀਟਿੰਗ ਕਰੀ ਹੈ, ਦੇਖੋ ਕੁਝ ਕੀ ਗੱਲਾਂ ਇਹਦੇ ਸਾਹਮਣੇ ਆਈਆਂ ਜਾਂ ਜੋ ਲਾਸ਼ਾਂ ਲੈਣ ਆ ਰਹੇ ਆ ਉਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ, ਕੀ ਕਹਿਣਾ?
ਦੇਖੋ, ਵਾਰਸ ਆ ਜਿਹੜੇ ਉਹ ਸਾਡੇ ਨਾਲ ਸਹਿਮਤ ਹੈ। ਸਾਰੇ ਵਾਰਸਾਂ ਦੇ ਕਹਿਣ ਤੇ ਇਹ ਸਟੈਪ ਹੈ ਜਿਹੜੇ ਜਥੇਬੰਦੀਆਂ ਵੱਲੋਂ ਮੀਟਿੰਗ ਕਰਕੇ ਚੱਕਿਆ ਹੋਇਆ। ਜੋ ਪ੍ਰਧਾਨ ਜੀ ਨੇ ਦੱਸਿਆ ਵੀ ਨੈਨੀਤਾਲ ਦੇ ਆਧਾਰ ਤੇ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇ, ਜ਼ਖਮੀਆਂ ਦਾ ਇਲਾਜ ਕੀਤਾ ਜਾਵੇ। ਜਿਹੜਾ ਕੱਲ ਡੀਸੀ ਸਾਹਿਬ ਨੇ ਐਲਾਨ ਕੀਤਾ ਵੀ ਜ਼ਖਮੀਆਂ ਦਾ ਇਲਾਜ ਫ੍ਰੀ ਕੀਤਾ ਜਾਊਗਾ, ਉਹ ਅੱਜ ਵੀ ਏਮਜ਼ ਦੇ ਵਿੱਚ ਉਹ ਬਿਹਾਰ ਦਾ ਜਿਹੜਾ ਮਜ਼ਦੂਰ ਹੈ, ਜਿਹੜਾ ਲੇਬਰ ਕਰਨ ਇੱਥੇ ਆਇਆ ਸੀ, ਉਹ ਤੜਫ ਰਿਹਾ ਹੈ। ਉਹ ਤੋਂ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ, ਪਰਿਵਾਰ ਕੋਲ ਪੈਸੇ ਨਹੀਂ। ਆਹ ਹਾਲਾਤ ਨੇ ਇੱਥੋਂ ਦੇ, ਜਿਹੜਾ ਕਹਿੰਦੇ ਵੀ ਬਦਲਾਅ ਦੀ ਸਰਕਾਰ ਹੈ, ਹਜੇ ਤਾਈਂ ਕੁਝ ਨਹੀਂ ਕੀਤਾ। ਇਸ ਕਰਕੇ ਅਸੀਂ ਮ੍ਰਿਤਕਾਂ ਦੇ ਪਰਿਵਾਰ ਹੈ ਜਿਹੜੇ ਤੇ ਜ਼ਖਮੀ ਆ, ਉਹਨਾਂ ਨਾਲ ਐਂਡ ਤੱਕ ਖੜਾਂਗੇ, ਸੰਘਰਸ਼ ਨੂੰ ਜਾਰੀ ਰੱਖਾਂਗੇ, ਜੋ ਮਰਜ਼ੀ ਹੋ ਜੇ। ਸਰਕਾਰ ਨੂੰ ਇਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਉਹ ਦਵਾ ਕੇ ਰੱਖ।
ਇਹ ਕਿਹੜੇ ਮਤਲਬ ਐਕਸੀਡੈਂਟ ਤੇ ਤੁਸੀਂ ਕਿੱਥੇ ਖੜੇ ਹੋ ਹੁਣ ਮੌਜੂਦਗੀ 'ਚ?
ਅੱਜ ਅਸੀਂ ਤਲਵੰਡੀ ਸਾਬੋ ਦੇ ਅੰਦਰ ਖੜੇ ਹਾਂ। ਜਿੰਨੀਆਂ ਜਥੇਬੰਦੀਆਂ, ਸਮਾਜ ਸੇਵੀ ਆਇਆ, ਸਾਰਿਆਂ ਨੇ ਰਲ ਕੇ ਇੱਕ ਕਮੇਟੀ ਬਣਾਈ ਹੋਈ ਹੈ, ਵਾਰਸ ਵੀ ਵਿੱਚ ਨੇ। ਉਹ ਕਮੇਟੀ ਨੇ ਅਗਲੇ ਫੈਸਲੇ ਲੈਣੇ ਆ। ਜੋ ਸੰਘਰਸ਼ ਹੈ ਇਹਨੂੰ ਤਿੱਖਾ ਕਰਕੇ ਅਸੀਂ ਸਰਕਾਰ ਦੇ ਖਿਲਾਫ ਜਿੰਨਾ ਚਿਰ ਪਰਿਵਾਰ ਖੜਨਗੇ, ਜੱਜ ਕੇ ਲੜਦੇ ਰਹਾਂਗੇ। ਤਲਵੰਡੀ ਸਾਬੋ ਸਿਵਲ ਹਸਪਤਾਲ 'ਚ ਖੜੇ ਹਾਂ।
ਸੁਖਵੰਦਰ ਸਿੰਘ ਧਾਲੀਵਾਲ।
ਹਾਂਜੀ ਮਹਿੰਦਰ ਸਿੰਘ, ਜੋ ਜੀਵਨ ਸਿੰਘ ਵਾਲੇ ਵੱਡਾ ਹਾਦਸਾ ਹੋਇਆ ਜੀ, ਪੰਜਾਬ ਦਾ ਸਭ ਤੋਂ ਵੱਡਾ ਹੀ ਇਲਾਕੇ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ ਅਗਲੇ ਜਿਹੜੇ ਦੇਖੋ ਲਾਸ਼ਾਂ, ਕਿੰਨਾ ਦੁੱਖ ਦਾ ਮਾਹੌਲ ਹੈ, ਕੀ ਕਹਿਣਾ? ਬੇਸ਼ੱਕ ਕੇਂਦਰ ਸਰਕਾਰ ਨੇ 2 ਲੱਖ ਦਾ ਮੁਆਵਜ਼ਾ ਐਲਾਨ ਕਰਤਾ, ਕੀ ਕਹਿਣਾ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਰਜੌਣ ਸਿੰਘ ਲਾਸ਼ੜਾ ਦੇ ਵਿੱਚ ਕੱਲ ਘਟਨਾ ਵਾਪਰੀ ਆ, ਮੰਦਭਾਗੀ ਘਟਨਾ ਵਾਪਰੀ ਆ, ਉਹ ਤੋਂ ਉਹ ਟਾਲਿਆ ਜਾ ਸਕਦਾ ਸੀ ਜੇ ਪਹਿਲਾਂ ਧਿਆਨ ਦਿੱਤਾ ਜਾ ਸਕਦਾ, ਪਰ ਫਿਰ ਵੀ ਪ੍ਰਸ਼ਾਸਨ ਹੁਣ ਤੱਕ ਵੀ ਇਹਨਾਂ ਜ਼ਖਮੀਆਂ ਦਾ ਨਾ ਮ੍ਰਿਤਕਾਂ ਦਾ ਹਾਲ ਚਾਲ ਨਹੀਂ ਪੁੱਛ ਰਹੀ। ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜਾ ਮਸਲੇ ਦਾ ਸਰਕਾਰ ਹੱਲ ਕਰੇ, ਪ੍ਰਸ਼ਾਸਨ ਹੱਲ ਕਰੇ। ਕੇਂਦਰ ਸਰਕਾਰ ਨੇ ਕੱਲ ਤੁਰੰਤ ਹੀ ਐਲਾਨ ਕਰਤਾ, ਪਰ ਪੰਜਾਬ ਸਰਕਾਰ ਦੀ ਇੱਥੇ ਦੀ ਕੈਬਨਿਟ ਮੰਤਰੀ ਦੀ ਰੈਂਕ ਦੀ ਬੀਬੀ ਜਗੀ ਬੈਠੀ ਆ, ਅਜੇ ਤੱਕ ਨਾ ਤਾਂ ਕੋਈ ਉਹਦਾ ਬਿਆਨ ਆਇਆ, ਨਾ ਮ੍ਰਿਤਕ ਦਾ ਅੰਤਕ ਨਾਲ ਕੋਈ ਉਹਦਾ ਤਾਲਮੇਲ ਹੋਇਆ, ਨਾ ਹੀ ਉਹਨੂੰ ਕੋਈ ਇੰਟਰਸਟ ਆ। ਤੇ ਸਾਨੂੰ ਪੂਰਾ ਦੁੱਖ ਆ, ਪੂਰਾ ਗਹਿਰਾ ਸਦਮਾ। ਕਮੇਟੀ ਇਹ ਮਹਿਸੂਸ ਕਰਦੀ ਆ ਕਿ ਬੀਬੀ ਨੂੰ ਇਸ ਜਾਨਾਂ ਗਈਆਂ ਤੇ ਕੋਈ ਭੋਰਾ ਭਰ ਵੀ ਅਫਸੋਸ ਨਹੀਂ, ਸਗੋਂ ਉਹਦੀ ਖੁਸ਼ੀ ਦਾ ਇਜ਼ਹਾਰ ਕਰ ਰਹੀ ਆ ਬਹਿ ਕੇ, ਕੋਈ ਬਿਆਨ ਨਹੀਂ ਦੇ ਰਹੀ। ਪ੍ਰਸ਼ਾਸਨ ਉਹਨਾਂ ਦੇ ਅਧੀਨ ਆ, ਪ੍ਰਸ਼ਾਸਨ ਉਹਨਾਂ ਦੇ ਕੰਟਰੋਲ 'ਚ ਆ। ਕੋਈ ਵੀ ਪ੍ਰਸ਼ਾਸਨ ਨੂੰ ਉਹ ਲਿਖਤੀ ਹਦਾਇਤਾਂ ਨਹੀਂ ਕਰ ਰਹੀ, ਫੋਨ ਤੇ ਹਦਾਇਤਾਂ ਨਹੀਂ ਕਰ ਰਹੀ, ਜਾਂ ਜ਼ਖਮੀਆਂ ਦੀ ਕੋਈ ਹੱਕ 'ਚ ਕੋਈ ਬਿਆਨ ਜਾਂ ਜ਼ਖਮੀਆਂ ਦੇ ਹੱਕ 'ਚ ਕੋਈ ਸਹਾਇਤਾ, ਜ਼ਖਮੀਆਂ ਦਾ ਮੁਫਤ ਇਲਾਜ ਦੇਣ 'ਚ ਸਰਕਾਰ ਕੁਝ ਨਹੀਂ ਕਰ ਰਹੀ।
ਮੰਗ ਕੀ ਹੈ ਹੁਣ?
ਮੰਗ ਸਾਡੀ ਇਹ ਆ ਵੀ ਛੇਤੀ ਤੋਂ ਛੇਤੀ ਜਿਹੜੇ ਜ਼ਖਮੀ ਆ, ਜਿਹੜੇ ਮੌਤ ਦੇ ਮੂੰਹ ਵਿੱਚ ਪਏ ਨਾ, ਉਹਨਾਂ ਨੂੰ ਛੇਤੀ ਤੋਂ ਛੇਤੀ ਉਹਨਾਂ ਦੀ ਜਾਨ ਬਚਾਈ ਜਾਵੇ, ਉਹਨਾਂ ਦਾ ਟ੍ਰੀਟਮੈਂਟ ਚਾਲੂ ਕੀਤਾ ਜਾਵੇ, ਫ੍ਰੀ ਇਲਾਜ ਕੀਤਾ ਜਾਵੇ। ਤੇ ਜਿਹੜੀਆਂ ਸਾਡੀਆਂ ਇੱਥੇ ਡੈੱਡ ਬੋਡੀ ਪਈਆਂ ਗੀਆਂ, ਜੋ ਸਾਡੀਆਂ ਡੈੱਡ ਬੋਡੀ ਹਸਪਤਾਲ 'ਚ ਪਈਆਂ, ਉਹਨਾਂ ਦਾ ਛੇਤੀ ਤੋਂ ਛੇਤੀ ਸਰਕਾਰ ਸਾਡੀਆਂ ਮੰਗਾਂ ਦਾ ਨਿਪਟਾਰਾ ਕਰਕੇ, ਯੋਗ ਮੁਆਵਜ਼ਾ ਦੇ ਕੇ, ਪਰਿਵਾਰ ਨੂੰ ਨੌਕਰੀ ਦੇ ਕੇ, ਜੋ ਸਾਡੀ ਕਮੇਟੀ ਦੀ ਮੰਗ ਆ, ਕਮੇਟੀ ਮੰਗ ਕਰਦੀ, ਉਹ ਕਮੇਟੀ ਦੀਆਂ ਮੰਗਾਂ ਮੰਨੇ। ਜੋ ਕਮੇਟੀ ਦੀਆਂ ਮੰਗਾਂ ਮੰਨ ਲਈਆਂ, ਕਮੇਟੀ ਅਗਲਾ ਫੈਸਲਾ ਫੇਰ ਲਊਗੀ।
ਮਿੱਠੂ ਸਿੰਘ ਘੁੱਦਾ, ਪੰਜਾਬ ਖੇਤ ਮਜ਼ਦੂਰ ਸਭਾ ਦਾ ਜ਼ਿਲ੍ਹਾ ਪ੍ਰਧਾਨ।
ਕੀ ਕਹਿਣਾ ਚਾਹੁੰਦੇ ਹੋ, ਅੱਜ ਧਰਨਾ ਲਾਇਆ ਹੈ, ਮੌਤਾਂ ਹੋਈਆਂ ਸੀ, ਵੱਡਾ ਹਾਦਸਾ ਹੋਇਆ, ਕੀ ਮੰਗਾਂ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਇਹ ਅਸੀਂ ਪਹਿਲੀ ਗੱਲ ਤੇ ਕਹਿਣਾ ਹੈ ਵੀ ਇਹ ਘਟਨਾ ਜਿਹੜੀ ਵਾਪਰੀ ਹੈ ਬੜੀ ਦੁਖਦਾਈ ਹੈ ਤੇ ਲਾਪਰਵਾਹੀ, ਜਿਹੜਾ ਸਿਸਟਮ ਹੈ ਉਹ ਠੀਕ ਨਹੀਂ ਹੈ। ਜੇ ਸਿਸਟਮ ਠੀਕ ਹੋਵੇ ਤਾਂ ਇਹੋ ਜਿਹੀਆਂ ਘਟਨਾਵਾਂ ਨਹੀਂ ਵਾਪਰਦੀਆਂ। ਅਸੀਂ ਹੁਣ ਇਹਦੇ ਲਈ ਇਹ ਕਹਿਣ ਆਏ ਹਾਂ ਵੀ ਜਿਹੜੀਆਂ ਇੱਥੇ ਜਥੇਬੰਦੀਆਂ ਨੇ ਕਮੇਟੀ ਬਣਾਈ ਹੈ, ਉਹ ਕਮੇਟੀ ਜੋ ਫੈਸਲਾ ਕਰੂਗੀ, ਜੋ ਉਸਨੇ ਮੰਗ ਮੰਗੀ ਹੈ, ਜਿੰਨਾ ਚਿਰ ਉਹ ਮੰਗ ਪੂਰੀ ਨਹੀਂ ਹੁੰਦੀ, ਇੱਥੇ ਕੋਈ ਜ਼ਿੰਮੇਵਾਰ ਅਧਿਕਾਰੀ ਨਹੀਂ ਆਉਂਦਾ, ਓਨਾ ਚਿਰ ਇਹ ਮਸਲਾ ਹੱਲ ਨਹੀਂ ਹੋਣਾ।
ਕੇਂਦਰ ਸਰਕਾਰ ਨੇ 2-2 ਲੱਖ ਰੁਪਇਆ ਐਲਾਨ ਤਾ।
ਕੇਂਦਰ ਸਰਕਾਰ ਨੇ 2 ਲੱਖ ਰੁਪਈਆ ਮ੍ਰਿਤਕਾਂ ਲਈ, 50,000 ਰੁਪਈਆ ਜਿਹੜੇ ਸੱਟਾਂ ਸੁੱਟਾਂ ਵੱਜੀਆਂ 50,000 ਲਈ, ਉਹਨਾਂ ਲਈ ਐਲਾਨ ਕੀਤਾ ਮੋਦੀ ਦੀ ਸਰਕਾਰ ਨੇ ਕੇਂਦਰ ਚੋਂ। ਪਰ ਪੰਜਾਬ ਦੀ ਸਰਕਾਰ ਹਾਲ ਤੱਕ ਟਸ ਤੋਂ ਮਸ ਨਹੀਂ ਹੋਈ, ਨਾ ਕੋਈ ਉੱਚ ਅਧਿਕਾਰੀ ਇੱਥੇ ਆ ਕੇ ਕਿਸੇ ਨੇ ਕੋਈ ਇਹ ਹਾਅ ਦਾ ਨਾਅਰਾ ਮਾਰਿਆ ਵੀ ਅਸੀਂ ਤੁਹਾਡੇ ਨਾਲ ਬੈਠ ਕੇ ਗੱਲ ਕਰਦੇ ਹਾਂ ਜਾਂ ਨਾ ਕਰਦੇ ਹਾਂ। ਪਰ ਇਹ ਮਸਲਾ ਓਨਾ ਚਿਰ ਹੱਲ ਨਹੀਂ ਹੋਣਾ ਜਿੰਨਾ ਚਿਰ ਇੱਥੋਂ ਦੀ ਜਿਹੜੀ ਕਮੇਟੀ ਬਣੀ ਹੈ, ਐਕਸ਼ਨ ਕਮੇਟੀ, ਉਹਦੇ ਨਾਲ ਕੋਈ ਅਧਿਕਾਰੀ ਆ ਕੇ ਗੱਲ ਨਹੀਂ ਕਰਦਾ ਤੇ ਓਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ। ਕਿਉਂਕਿ ਜਿਹੜਾ ਇੱਥੇ ਅਧਿਕਾਰੀ ਨੇ, ਚਾਹੇ ਡੀਸੀ ਹੈ, ਚਾਹੇ ਐਸਡੀਐਮ ਹੈ, ਚਾਹੇ ਡੀਐਸਪੀ ਹੈ, ਇੱਥੋਂ ਦੇ ਕਰਮਚਾਰੀ ਹੈ ਜਿਹੜੇ ਡਾਕਟਰ, ਉਹ ਇਸ ਗੱਲ ਤੇ ਲੱਗੇ ਆ, ਜਿਹੜੇ ਮ੍ਰਿਤਕ ਹੈ ਉਹਨਾਂ ਦੇ ਵਾਰਸਾਂ ਨੂੰ ਵੈਸੇ ਤੰਗ ਪਰੇਸ਼ਾਨ ਕਰਨ ਲੱਗੇ ਆ। ਉਹਨਾਂ ਨੂੰ ਇਹ ਕਹਿ ਰਹੇ ਆ ਵੀ ਤੁਸੀਂ ਸਾਈਨ ਕਰੋ ਤਾਂ ਕਿ ਇਹਦਾ ਪੋਸਟਮਾਰਟਮ ਹੋ ਜਾਏ। ਜਦੋਂ ਪੋਸਟਮਾਰਟਮ ਹੋ ਗਿਆ, ਪੋਸਟਮਾਰਟਮ ਤੋਂ ਬਾਅਦ ਕੁਛ ਨਹੀਂ ਰਹਿਣਾ। ਪਰ ਮੈਂ ਵੀ ਇਹ ਕਹਿਣਾ ਚਾਹੁੰਦਾ, ਜਿੰਨਾ ਚਿਰ ਇਹਨਾਂ ਨੂੰ ਕੋਈ ਬੈਨੀਫਿਟ ਨਹੀਂ ਮਿਲਦਾ, ਓਨਾ ਚਿਰ ਪੋਸਟਮਾਰਟਮ ਨਹੀਂ ਹੋਣਾ। ਤੇ ਇੱਥੇ ਜਿਹੜੀ ਐਕਸ਼ਨ ਕਮੇਟੀ ਹੈ ਉਹ ਡਟ ਕੇ ਲੜੂਗੀ। ਜਿੰਨਾ ਚਿਰ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਇਹ ਜਿਹੜਾ ਲੜਾਈ ਹੈ, ਇਹ ਜਿਹੜਾ ਧਰਨਾ ਹੈ, ਇਹ ਜਿਹੜਾ ਘੋਲ ਹੈ, ਇਹ ਜਾਰੀ ਰਹੂਗਾ।
ਹਾਂਜੀ, ਇੱਕ ਮੁਫਤ ਇਲਾਜ ਸਰਕਾਰ ਨੇ, ਦੇਖੋ ਪੰਜਾਬ ਸਰਕਾਰ ਨੇ, ਤੁਸੀਂ ਕਹਿੰਦੇ ਅਨਾਉਂਸ ਨਹੀਂ ਕਰਿਆ, ਅਨਾਉਂਸ ਕਰਿਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹਦੇ ਬਾਰੇ ਇਹ ਹੈ ਵੀ ਜਿਹੜਾ ਮੁਫਤ ਇਲਾਜ ਹੈ ਉਹ ਨਾ ਕਿਤੇ ਹੋਇਆ ਅਜੇ ਤੱਕ, ਨਾ ਉਹਦੀ ਹੋਣ ਦੀ ਉਮੀਦ ਹੈ।